ਦਾ ਲੱਛੀ ਤੋਂ ਵੀ ਮਦਦ ਨਾਂਕੀ ਮੈਟਰ ਕੀ ਹੈ ਬਹੁਤ ਵੱਡੀ ਘਟਨਾ ਹੈ ਤਕੀਰ ਦੇ ਵਿੱਚੋਂ ਤੱਕ ਇਹ ਤਾਣਾ ਲੋਈਆ ਦੇ ਵਿੱਚ ਇੱਕ ਕੰਗਕਲਾ ਪਿੰਡ ਪੈਂਦਾ ਕੰਗਕਲਾ ਤੋਂ ਅਸੀਂ ਜਦੋਂ ਕਾਕੜ ਕਲਾ ਨੂੰ ਜਾਣਿਆ ਉੱਥੇ ਰਸਤੇ ਦੇ ਵਿੱਚ ਅ ਜਿਵੇਂ ਮੋਟਰ ਹਵਲ ਜਿਹੜੇ ਖੇਤ ਹੁੰਦੇ ਨਾ ਉੱਥੇ ਇੱਕ ਕੁਆਟਰ ਬਣੇ ਹੋਏ ਸੀ ਜਿੱਥੇ ਲੇਬਰ ਰਹਿੰਦੀ ਸੀ ਤਾਂ ਇਹ ਮੋਟਰ ਦਾ ਜਿਹੜਾ ਮਾਲਕ ਹੈਗੇ ਕੁਲਵਿੰਦਰ ਸਿੰਘ ਹੈਗੇ ਨੇ ਨੰਬਰਦਾਰ ਹੈਗੇ ਕੰਧਕਲਾ ਪਿੰਡ ਦੇ ਉਹਨਾਂ ਇਹ ਜ਼ਮੀਨ ਦੇ ਉੱਤੇ ਮਾਲਕ ਨੇ ਇਹਨਾਂ ਦੀ ਮੋਟਰ ਹੈਗੀ ਸੀ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਹੈਗੇ ਸੀ ਉਹ ਉੱਥੇ ਇਹਨਾਂ ਦੇ ਜਿਹੜੇ ਪੁਰਾਣਾ ਘਰ ਸੀ ਜਿਹਨੂੰ ਬਾਅਦ ਦੇ ਵਿੱਚ ਇਹਨਾਂ ਨੇ ਕਨਵਰਟ ਕੀਤਾ ਲੇਬਰ ਹਾਊਸ ਦੇ ਵਿੱਚ ਉੱਥੇ ਜਿਹੜੇ ਹੈਗੇ ਨੇ ਇੱਕ ਪਰਿਵਾਰ ਜਿਹੜਾ ਪ੍ਰਵਾਸੀ ਪਰਿਵਾਰ ਹੈ ਉਹ ਰਹਿ ਰਿਹਾ ਸੀ ਤਾਂ ਜਿਹੜਾ ਪ੍ਰਵਾਸੀ ਪਰਿਵਾਰ ਰਹਿ ਸੀ ਉਹ ਰਹਿ ਰਿਹਾ ਸੀ ਉਹਦੇ ਵਿੱਚ ਇੱਕ ਲੇਡੀ ਸੀ ਵਿਧਵਾ ਲੇਡੀ ਸੀ ਵਿਡੋ ਜਿਹੜੀ ਲੇਡੀ ਸੀ ਉਹਦੇ ਉਮਰ ਕਰੀਬ 35 36 ਸਾਲ ਸੀ ਇੱਕ ਉਹਦੀ ਬੇਟੀ ਰਹਿੰਦੀ ਸੀ ਜਿਹੜੀ ਉਮਰ 18 19 ਸਾਲ ਦੀ ਉਮਰ ਸੀ ਉਹ ਐਂਡ ਉਹਦੀ ਬੇਟੀ ਅੱਗੇ ਮੈਰਿਡ ਸੀ ਉਹਦੇ ਕੋਲੇ 5 ਕਿ ਮਹੀਨੇ ਦਾ ਬੱਚਾ ਸੀ ਤੇ ਇੱਕ ਜਿਹੜੀ ਲੇਡੀ ਹੈਗੇ ਸੀ ਉਹਦਾ ਸਾਨੇ ਲੋ ਜਿਹੜਾ ਜਵਾਈ ਸੀ ਉਸਦੀ ਬੇਟੀ ਦਾ ਜਿਹੜਾ ਹਸਬੰਡ ਸੀ ਉਹ ਵੀ ਉੱਥੇ ਰਹਿ ਰਿਹਾ ਸੀ ਦੇ ਨਾਲ ਉਹਦੇ ਇੱਕ 11 ਸਾਲ ਦਾ ਬੱਚਾ ਇੱਕ 10 ਸਾਲ ਦਾ ਬੱਚਾ ਵੀ ਰਹਿ ਰਹੇ ਸੀ ਜਿਹੜੀ ਹੈਗੀ ਹੈ 23 ਤੇ 24 ਦੀ ਜਿਹੜੀ ਇੰਟਰਵਿਊਨਿੰਗ ਨਾਈਟ ਸੀ ਸ਼ਨੀਵਾਰ ਆਪਣੇ ਸੰਡੇ ਦੀ ਤੇ ਮੰਡੇ ਦੀ ਇੰਟਰਵਿਊਨਿੰਗ ਨਾਈਟ ਉਸ ਦਿਨ ਉਸ ਰਾਤ ਨੂੰ ਇੰਟਰਵਿਊਨਿੰਗ ਨਾਈਟ ਨੂੰ ਇੱਕ ਇਨਸੀਡੈਂਟ ਹੁੰਦੇ ਆ ਜਿਹੜੀ ਬੜੀ ਸੈਂਸੇਸ਼ਨਲ ਇਨਸੀਡੈਂਟ ਸੀ ਸਾਡੇ ਕੋਲ ਮਾਰਨਿੰਗ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ ਹੈ 24 ਤਰੀਕ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ 23 ਤੇ 24 ਦੀ ਦਰਮਿਆਨੀ ਰਾਤ ਨੂੰ ਤੁਸੀਂ ਕਹਿ ਸਕਦੇ ਹੋ ਕਿ ਸੋਮਵਾਰ ਅਰਲੀ ਮਾਰਨਿੰਗ ਐਤਵਾਰ ਦੀ ਰਾਤ ਦੇ ਸੋਮਵਾਰ ਦੀ ਅਰਲੀ ਮਾਰਨਿੰਗ ਨੂੰ ਚਾਰ ਜਿਹੜੇ ਅਣਪਛਾਤੇ ਵਿਅਕਤੀ ਉਥੇ ਆਉਂਦੇ ਆ ਰਾਤ ਨੂੰ ਜਿਹੜੇ ਦਰਵਾਜ਼ਾ ਤੋੜ ਕੇ ਜਿਹੜੇ ਕਮਰੇ ਦੇ ਵਿੱਚੇ ਪਿੱਛੇ ਆਪਣਾ ਰਾਤ ਨੂੰ ਸੁੱਤੇ ਪਏ ਸੀ ਉਥੇ ਆ ਕੇ ਇਹਨਾਂ ਨੇ ਉਹਨਾਂ ਨਾਲ ਮਾਰਕਟਾਈ ਕੀਤੀ ਔਰ ਜਿਹੜੀ ਲੇਡੀ ਹੈਗੀ ਜਿਹਦੀ ਉਮਰ ਪਹਿ ਦੱਸਿਆ ਗਿਆ 35-36 ਸਾਲ ਸੀ ਉਹਦੇ ਨਾਲ ਇਹ ਜਿਹੜੇ ਚਾਰ ਨੌਜਵਾਨ ਵਿਅਕਤੀ ਆਏ ਸੀ ਉਹਨਾਂ ਦੇ ਵਿੱਚੋਂ ਤਿੰਨ ਜਣਿਆਂ ਨੇ ਉਹਦੇ ਨਾਲ ਗੈਂਗ ਰੇਪ ਕੀਤਾ ਜਿਹੜਾ ਉਹ ਜਵਾਈ ਸੀ ਉਸ ਨੂੰ ਉਹਨਾਂ ਨੇ ਨਾਲ ਦੇ ਕਮਰੇ 'ਚ ਬੰਦ ਕੀਤਾ ਤੇ ਪਲੱਸ ਜਿਹੜਾ ਹੈਗਾ ਉਹਦੀ ਬੇਟੀ ਨਾਲ ਇੱਕ ਜਣੇ ਨੇ ਉਹਦੀ ਬੇਟੀ ਨਾਲ ਜਿਹੜਾ ਰੇਪ ਕੀਤਾ ਇਹ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ ਉਸ ਤੋਂ ਬਾਅਦ ਜਿਹੜੇ ਇਹ ਚਾਰੋਂ ਵਿਅਕਤੀ ਸੀ ਇਹ ਉੱਥੇ ਕਰੀਬ 1 ਘੰਟੇ ਦੇ ਕਰੀਬ ਉੱਥੇ ਇਹਨਾਂ ਨੇ ਸਮਾਂ ਬਤਾਇਆ ਇਹਨਾਂ ਨੇ ਉੱਥੇ ਉਹ ਜਿਹੜਾ ਮਾਲਕ ਸੀ ਉੱਥੇ ਜਗ੍ਹਾ ਤੋਂ ਦੀ ਪੀ दारू ਵੀ ਇੱਕ ਕਮਰੇ ਦੇ ਵਿੱਚ ਪਈ ਸੀ ਵਿਦੇਸ਼ੀ ਸ਼ਰਾਬ ਦੀ ਕੋਈ ਬੋਟਲ ਪਈ ਸੀ ਉਹ ਵੀ ਉਹਨੇ ਇਹਨਾਂ ਨੇ ਬਾਅਦ ਦੇ ਵਿੱਚ ਜਾਣ ਲੱਗਿਆਂ ਨੇ ਸੇਵਨ ਕੀਤਾ ਉੱਥੇ ਪੀਤੀ ਐਂਡ ਉਤੋਂ ਚੋਰੀ ਇਹਨਾਂ ਨੇ ਸਮਾਨ ਵੀ ਕੀਤਾ ਉੱਥੇ ਮੋਟਰ ਦੀਆਂ ਤਾਰਾਂ ਸੀ ਕੁਝ ਕ੍ਰੈਬ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਦਾ ਹੋਰ ਜਿਹੜਾ ਸਮਾਨ ਖੇਤੀ ਦੇ ਵਿੱਚ ਕੰਮ ਆਉਣ ਵਾਲਾ ਜਿਹੜਾ ਉਹ ਸਮਾਨ ਜਿਹੜਾ ਹੈਗਾ ਇਹਨਾਂ ਨੇ ਚੋਰੀ ਕੀਤਾ ਤਾਂ ਇਹ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਹਨੂੰ ਅਸੀਂ ਬੜੇ ਸੰਜੀਦਗੀ ਨਾਲ ਅ ਅਸੀਂ ਇਹਨੂੰ ਇਨਵੈਸਟੀਗੇਟ ਕੀਤਾ ਸਭ ਤੋਂ ਪਹਿਲਾਂ ਸਾਡੀ ਲੀਗਲ ਰਿਕੁਆਇਰਮੈਂਟ ਐਫ ਆਈ ਆਰ ਦਰਜ ਕਰਦੀ ਸੀ ਉਹ ਰਿਕੁਆਇਰਮੈਂਟ ਕੀਤੀ ਇਹਨਾਂ ਦੋਨਾਂ ਜਿਹੜੀਆਂ ਵਿਕਟਮ ਸੀ ਉਹਨਾਂ ਦਾ ਪ੍ਰੋਪਰ ਮੈਡੀਕਲ ਕਰਵਾਇਆ ਗਿਆ ਜੋ ਸਾਡੀਆਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਇਹਨੂੰ ਅੱਗੇ ਲੈ ਕੇ ਜਾਣਾ ਸੀ ਤਫਤੀਸ਼ ਨੂੰ ਉਹਦੇ ਵਿੱਚ ਮੇਰੇ ਵੱਲੋਂ ਆਪਣੀ ਸੁਪਰਵਾਈਜ਼ਨ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ ਇਹਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਜਿਹੜੀਆਂ ਨੇ ਟੀਮਸ ਇਕੱਠੇ ਕੀਤੀਆਂ ਜਿਹਦੇ ਵਿੱਚ ਸਾਡੇ ਅੱਗੇ ਡੀਐਸਪੀ ਡੀ ਮਿਸਟਰ ਇੰਦਰਜੀਤ ਸੈਣੀ ਡੀਐਸਪੀ ਸਾਡੇ ਸ਼ਾਹਕੋਟ ਮਿਸਟਰ ਔਨਕਾਰ ਸਿੰਘ ਬਰਾੜ ਸਾਡੇ ਇਨਸਪੈਕਟਰ ਲੋਈਆ ਗੁਰਸ਼ਰਨ ਸਿੰਘ ਸਬ ਇਨਸਪੈਕਟਰ ਤੇ ਸਾਡੇ ਇਨਸਪੈਕਟਰ ਸੀਆਈਏ ਜਿਨ੍ਹਾਂ ਨੇ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ 메ਨ ਰੋਲ ਨਭਾਇਆ ਇਨਸਪੈਕਟਰ ਪੁਸ਼ਪ ਵਾਲੀ ਤੇ ਪਿੱਛੇ ਤੁਸੀਂ ਸਾਡੇ ਨਾਲ ਦੇਖ ਰਹੇ ਹੋ ਕਿ ਜਿਹੜੇ ਸਾਡੀ ਸਾਰੀ ਟੀਮ ਹੈ ਜਿਹੜੀ ਸੀਆਈਏ ਦੇ ਵਿੱਚ ਤਨਾਤ ਹੈ ਤੇ ਵੱਖ-ਵੱਖ ਤਾਨਿਆਂ ਦੇ ਵਿੱਚ ਤਨਾਤ ਹੈ ਇਹਨਾਂ ਸਾਰਿਆਂ ਵੱਲੋਂ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਗਈ ਤਾਂ ਸਾਡੇ ਕੋਲ ਇੱਕ ਲੀਡ ਜਿਹੜੀ ਹੈਗੀ ਇਹਦੇ ਵਿੱਚ ਆਉਂਦੀ ਹੈ ਕਿ ਇਹ ਜਿਹੜੇ ਅਸੀਂ ਟੈਕਨੀਕਲ ਇਨਪੁਟ ਦੇ ਉੱਤੇ ਹਿਊਮਨ ਜਿਹੜੀ ਇੰਟੈਲੀਜੈਂਸੀ ਉਹਦੇ ਪਰ ਜਿਹੜੀ ਇਨਪੁਟ ਆਈ ਸਾਡੇ ਕੋਲ ਉਹਦੇ ਬੇਸਿਸ ਦੇ ਉੱਤੇ ਅਸੀਂ ਸਾਰੇ ਏਰੀਆ ਨੂੰ ਅਸੀਂ ਖੰਘਾਲ ਰਹੇ ਸੀ ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈਗਾ মিডিਆ ਵੱਲੋਂ ਕਾफी ਸਹਿਯੋਗ ਕੀਤਾ ਗਿਆ ਤੇ ਲੋਕਲ মিডিਆ ਵੱਲੋਂ ਵੀ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਤੁਹਾਡੇ ਸਾਰਿਆਂ ਵੱਲੋਂ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਤਾਂ ਅਸੀਂ ਜਿਹੜੀ ਹੈਗੀਆਂ ਵੱਖ-ਵੱਖ ਫੁਟੇਜ ਸੀਸੀਟੀਵੀ ਫੁਟੇਜ ਨੂੰ ਦੇਖ ਕੇ ਉਸ ਏਰੀਆ ਦੇ ਵਿੱਚ ਜਿਹੜੀ ਮੂਵਮੈਂਟ ਨੂੰ ਟਰੈਕ ਕੀਤਾ ਕਿ ਉਸ ਪਾਰਟਿਕੂਲਰ ਏਰੀਆ ਦੇ ਵਿੱਚ ਉਸ ਟਾਈਮ ਉਸ ਰਾਤ ਨੂੰ 23 ਤੇ 24 ਦੀ ਰਾਤ ਨੂੰ ਕਿਹੜੇ-ਕਿਹੜੇ ਮੂਵਮੈਂਟ ਹੁੰਦੀ ਹੈ ਕਿੰਨੀਆਂ ਗੱਡੀਆਂ ਆਉਂਦੀਆਂ ਨੇ ਜਾਂ ਕਿਹੜੇ ਮੋਟਰਸਾਈਕਲ ਆਉਂਦੇ ਨੇ ਜਾਂ ਕਿਹੜੇ ਸ਼ੱਕੀ ਵਿਅਕਤੀਆਂ ਦੀ ਮੂਵਮੈਂਟ ਹੁੰਦੀ ਹੈ ਤਾਂ ਉਸ ਆਧਾਰ ਦੇ ਉੱਤੇ ਅਸੀਂ ਅਸੀਂ ਇੱਕ ਜ਼ੀਰੋ ਟਾਊਨ ਏਰੀਆ ਵੀ ਕੀਤਾ ਤੇ ਕੁਝ ਸਾਡੇ ਕੋਲ ਫਿਰ ਇਨਪੁਟ ਆਈ ਤਾਂ ਉਸ ਦੇ ਬੇਸ ਦੇ ਉੱਤੇ ਚਾਰ ਦੋਸ਼ੀ ਅਸੀਂ ਨਾਮਜ਼ਦ ਕੀਤੇ ਜਿਹੜੇ ਚਾਰ ਦੋਸ਼ੀ ਨਾਮਜ਼ਦ ਕੀਤੇ ਉਹਨਾਂ ਦੇ ਵਿੱਚ ਇੱਕ ਸਾਜਨ son of mark ਇੱਕ ਰੋਕੀ ਨਾਂ ਦਾ ਵਿਅਕਤੀ ਹੈਗਾ ਇਹਦਾ son of late ਸ਼ੌਕਤ ਅਤੇ ਇੱਕ ਅਰਸ਼ਪ੍ਰੀ ਸਿੰਘ ਉਰਫ ਅਰਸ਼ ਇਹ ਉੱਤੇ ਲੋਈਆਂ ਦੇ ਨੇੜੇ ਇੱਕ ਜਲੰਧਰ ਪਬਲਿਕ ਸਕੂਲ ਹੈਗਾ ਉਹਦੇ ਨੇੜੇ ਇੱਕ ਜਿਹੜੀ ਹੈਗੀ ਵਰਦਾਨਿਕਪੁਰਾ ਬਸਤੀ ਹੈਗੀ ਹੈ ਇੱਕ ਬਸਤੀ 1 ਹੈ ਇੱਕ 2 ਹੈ ਇਸ ਤਰ੍ਹਾਂ ਕਰਕੇ ਉੱਥੇ ਜਲੰਧਰ ਪਬਲਿਕ ਸਕੂਲ ਲੋਈਆਂ ਦੇ ਨੇੜੇ ਦੇ ਇਹ ਜਿਹੜੇ ਹੈਗੇ ਨੇ ਤਿੰਨ ਜਣੇ ਰਹਿਣ ਵਾਲੇ ਸੀ ਇੱਕ ਜਿਹੜਾ ਹੈਗਾ ਬਸਤੀ ਦਾ ਲੱਗਦਾ ਸੀ ਤਾਂ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਅਸੀਂ ਇਹਦੇ ਵਿੱਚ ਨਾਮਜ਼ਦ ਕੀਤਾ ਜਿਹੜੇ ਕਿ ਸਾਡੇ ਕੋਲ ਫਿਰ ਉਸ ਤੋਂ ਬਾਅਦ ਸਾਡੇ ਜਿਹੜੀ ਮੁਖਤਾ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅੱਜ 29 ਤਰੀਕ ਨੂੰ ਅਸੀਂ ਜਿਹੜੇ ਹੈਗੇ ਨੇ ਇਹਨਾਂ ਨੂੰ ਤਿੰਨ ਜਣਿਆਂ ਨੂੰ ਸਿਕ੍ਰਿਪਟਾਰ ਕਰ ਲਿਆ ਤੇ ਜਿਨ੍ਹਾਂ ਨੇ ਆਪਣਾ ਜਿਹੜਾ ਕ੍ਰਾਈਮ ਹੈ ਉਹ ਕਨਫੈਸ ਕੀਤਾ ਐਂਡ ਜਿਹੜੇ ਵਿਕਟਮ ਸੀ ਉਹਨਾਂ ਵੱਲੋਂ ਵੀ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੈ ਜਿਹੜੀ ਕਰ ਲਈ। ਇਹਦੇ ਵਿੱਚ ਅਸੀਂ ਦੋ ਜਿਹੜੇ ਇਹਨਾਂ ਦੇ ਕ੍ਰਾਈਮ ਦੇ ਵਿੱਚ ਵਰਤੇ ਗਏ ਮੋਟਰਸਾਈਕਲਸ ਜਿਹੜੇ ਰਿਕਵਰ ਕੀਤੇ ਆ। ਬਾਕੀ ਇਹਨਾਂ ਦੀ ਜਿਹੜੀ ਹੈਗੀ ਆ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਜਿਹੜਾ ਹੈਗਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਦਾ ਅੱਗੇ ਫਰਦਰ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾਏਗੀ। ਇਹ ਇਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਜਿਹੜਾ ਦੋਸ਼ੀ ਇੱਕ ਦੋਸ਼ੀ ਸਾਜਨ ਹੈ ਇਹਦੀ ਉਮਰ ਜਿਹੜੀ ਹੈਗੀ ਹੈ ਕਰੀਬ 19 ਸਾਲ ਉਮਰ ਇਹਦੇ ਉੱਪਰ ਚਾਰ ਮੁਕਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਨੇ ਤੇ ਪੰਜਵਾਂ ਇਹ ਜਿਹੜਾ ਹੋਣ ਵਾਲਾ ਹੀ ਨਹੀਂ ਇਸ क्राइम ਦਾ ਜਿਹੜਾ ਰੇਪ ਦਾ ਮੁਕਦਮਾ ਹੈ ਜਿਹੜੇ ਚਾਰ ਮੁਕਦਮੇ ਸੀ ਇਹਨਾਂ ਦੇ ਵਿੱਚ ਚੋਰੀ ਦੇ ਮਕਰਮੇ ਜਿਹੜੇ ਹੈਗੇ ਨੇ ਇਹਨਾਂ ਦੇ ਚੋਰੀ ਦੇ ਆ ਇੱਕ ਮੁਕਦਮਾ ਇਸ ਦੇ ਉੱਪਰ ਐਨਡੀਪੀਐਸ ਦਾ ਤਾਂ ਇੱਕ ਇਸੇ ਤਰੀਕੇ ਨਾਲ ਹੀ ਜਿਹੜਾ ਹੈਗਾ ਇਹਨਾਂ ਦੇ ਇੱਕ ਹੋਰ ਚੋਰੀ ਦਾ ਤੇ ਲੜਾਈ ਝਗੜੇ ਦਾ ਵੀ ਇਹਨਾਂ ਦੇ ਮਕਦਮੇ ਹੈਗੇ ਨੇ ਇਹਦੀ ਉਮਰ ਦਾ 19 ਸਾਲ ਹੈ ਇੱਕ ਦੋਸ਼ੀ ਰੋਕੀ ਹੈ ਉਹਦੀ ਉਮਰ ਵੀ ਜਿਹੜੀ ਹੈਗੀ ਹੈ 19 ਸਾਲ ਹੈ ਉਹਦੇ ਉੱਪਰ ਰੇਲਵੇ ਪ੍ਰਾਪਰਟੀ ਦਾ ਜਿਹੜਾ ਹੈਗਾ ਕਿਉਂਕਿ ਇਹ ਚੋਰੀ ਦਾ ਕੰਮ ਕਰਦੇ ਐ ਇਹ ਤਾਰਾ